ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill dairy farm YouTube channel ਤੇ। ਅੱਜ ਤੁਹਾਨੂੰ ਆਪਣੇ ਫਾਰਮ ਦੀ ਇੱਕ ਨਵੀਂ ਵੀਡੀਓ ਹੋਰ ਦਿਖਾ ਰਹੇ ਹਾਂ। ਆਪਣੇ ਮਿਲਕਿੰਗ ਪਾਰਲਰ ਦਾ ਕੰਮ ਚੱਲਦਾ ਸੀ, ਜਿਹੜਾ ਆਮ ਆਪਾਂ ਲਾਉਂਦੇ ਨਾਰਮਲ ਹੀ ਆ, ਉਵੇਂ ਹਾਈਟੈਕ ਨਹੀਂ ਹੈਗਾ। ਤੇ ਆਪਾਂ ਇਹ ਲਵਾਤਾ, ਕੱਲ੍ਹ ਆਏ ਸੀ ਬਾਈ ਉੱਥੋਂ ਆਲਮ ਵਾਲੇ ਤੋਂ, ਬਾਘੇ ਪੁਰਾਣੇ ਵਾਲੇ ਸਤਨਾਮ ਸਿੰਘ, ਉਹ ਕਰਕੇ ਗਏ ਆ ਕੰਮ। ਸਾਰੇ ਪੈਪ ਪੂਪ ਆਹ ਲਾ ਗਏ ਜਿਹੜਾ ਸਟਰਕਚਰ ਲੱਗਦਾ ਵਾ। ਤੇ ਹੁਣ ਟਾਇਲ ਦਾ ਕੰਮ ਵੀ ਅੱਜ ਬਾਈ ਆਇਆ ਹੋਇਆ, ਉਹ ਵੀ ਸ਼ੁਰੂ ਕਰਤਾ। ਥੋੜ੍ਹਾ ਲੇਟ ਹੋ ਗਿਆ, ਯਾਨੀ ਕਿ ਟਾਇਲ ਜੇ ਪਹਿਲਾਂ ਲੱਗ ਜੇ ਥੋੜ੍ਹਾ ਵਧੀਆ ਰਹਿੰਦਾ, ਲਾਉਣੀ ਸੌਖੀ ਹੈ ਥੋੜ੍ਹੀ ਜਿਹੀ। ਹੁਣ ਨਾ ਜਿਹੜੇ ਕੰਧ ਦੇ ਨਾਲ ਪੈਪ ਲੱਗ ਜਾਂਦੇ ਆ, ਉਹ ਥੋੜ੍ਹਾ ਜਿਹਾ ਦਿੱਕਤ ਕਰਦੇ ਆ ਲਾਉਣ ਨੂੰ। ਤੇ ਹੁਣ ਅੱਜ ਕੰਮ ਸ਼ੁਰੂ ਕੀਤਾ ਟਾਇਲ ਲਾਉਣ ਦਾ। ਤੇ ਆਹ ਜਿਹੜਾ ਗਾਈਆਂ ਵਾਲਾ ਸਿਸਟਮ ਇਹ ਦੇਖ ਸਕਦੇ ਹੋ ਤੁਸੀਂ। ਆਹ ਪਿੱਛੇ ਆਪਣਾ ਵੇਟਿੰਗ ਏਰੀਆ ਬਣਾਤਾ, ਇੱਥੇ ਗਾਈਆਂ ਆ ਕੇ ਖੜ੍ਹ ਜਿਆ ਕਰਨਗੀਆਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਉਧਰ ਦੀ ਚੜ੍ਹਿਆ ਕਰਨਗੀਆਂ ਸਾਹਮਣੇ। ਹਾਲੇ ਥੋੜ੍ਹੇ ਪੈਪ ਲਾਉਣੇ ਆ ਉਧਰ ਨੂੰ, ਇੱਕ ਇੱਧਰ ਨੂੰ ਆ ਦੂਸਰੀ ਸਾਈਡ ਨੂੰ, ਇੱਕ ਪਰਲੀ ਸਾਈਡ ਨੂੰ। ਆਹ ਗਾਈਆਂ ਜਿਹੜੀਆਂ ਇੱਧਰਲੇ ਪਾਸੇ ਵਾਲੀਆਂ, ਇਹ ਗਾਈਆਂ ਆਪਣੀਆਂ ਇੱਧਰ ਨਾਲ ਨਾਲ ਦੀ ਆ ਪੈਪ ਦਾ ਜਿਹੜਾ ਪੈਪ ਤੋਂ ਤੁਹਾਨੂੰ ਦੀਂਹਦਾ ਵਾ, ਇਹਦੇ ਨਾਲ ਨਾਲ ਦੀ ਆ ਕੇ ਉੱਪਰ ਚੜ੍ਹ ਜਿਆ ਕਰਨਗੀਆਂ। ਇੱਥੇ ਵੀ ਗੇਟ ਲੱਗ ਜੂਗਾ, ਅੰਦਰ ਆ ਜਾਇਆ ਕਰਨਗੀਆਂ। ਤੇ ਆਹ ਕੰਧ ਦੇ ਨਾਲ ਨਾਲ ਜਾ ਕੇ ਦੂਸਰੀ ਸਾਈਡ ਵਾਲੀਆਂ ਗਾਈਆਂ ਆ ਜਾਇਆ ਕਰਨਗੀਆਂ ਪਰਲੇ ਪਾਸਿਓਂ, ਦੋਨੇ ਪਾਸਿਓਂ ਗਾਈਆਂ ਲੱਗਦੀਆਂ ਕਰਦੀਆਂ, ਦੇਖ ਸਕਦੇ ਹੋ ਤੁਸੀਂ। ਅੱਜ ਟਾਇਲ ਲਾਉਣ ਦਾ ਕੰਮ ਚੱਲੀ ਜਾਂਦਾ। ਆਹ ਦੇਖ ਲਓ ਜਿਹੜਾ ਸਿਸਟਮ ਆਪਾਂ ਲਾਇਆ। ਇੱਦਾਂ 6 ਗਾਈਆਂ ਇੱਕ ਪਾਸੇ ਲੱਗਿਆ ਕਰਨੀਆਂ, 6 ਗਾਈਆਂ ਆਪਣੀਆਂ ਦੂਸਰੇ ਪਾਸੇ ਲੱਗ ਜਾਇਆ ਕਰਨਗੀਆਂ। ਇਹ ਤੁਹਾਨੂੰ ਮੈਂ ਤੁਰਿਆ ਜਾਂਦਾ ਥੋੜ੍ਹਾ ਥੋੜ੍ਹਾ ਦਿਖਾ ਦਿੰਦਾ, ਉਧਰਲੇ ਪਾਸੇ ਹੋ ਕੇ ਵੀ ਵੀਡੀਓ। ਇੱਧਰ ਦੀ ਗਾਂ ਨੇ ਐਂਟਰ ਹੋਇਆ ਕਰਨਾ। ਅੱਜ ਇੱਧਰ ਦੀ ਹੁਣ ਤੁਹਾਨੂੰ ਦੀਂਹਦੀ ਆ ਫੋਟੋ। ਇੱਧਰ ਦੀ ਐਂਟਰ ਹੋ ਕੇ ਇੱਥੇ 6 ਗਾਈਆਂ ਲੱਗ ਜਿਆ ਕਰਨਗੀਆਂ। ਆਹ ਮੂਹਰਿਓਂ ਗੇਟ ਆ ਜਿਹੜਾ, ਇਹ ਬੰਦ ਹੋ ਜਾਇਆ ਕਰੂਗਾ। ਇੱਧਰ ਦੀ ਆਪਾਂ ਲੰਘਣ ਨੂੰ ਰਸਤਾ ਉਹਨਾਂ ਨੂੰ ਬਣਾ ਦੇਣਾ ਗਾਈਆਂ ਨੂੰ, ਦੇਖ ਸਕਦੇ ਹੋ ਇੱਦਾਂ ਬਣਿਆ ਇਹ। ਆਹ ਸਿਸਟਮ।